ਦੋਸਤੋ, ਸਾਡੇ ਲਈ ਸਾਰੇ ਗੁਰਸਿੱਖ ਸਤਿਕਾਰਯੋਗ ਨੇ, ਕੋਈ ਸੰਪਰਦਾ ਦਾ ਹੋਵੇ ਜਾਂ ਕੋਈ ਵੀ ਹੋਵੇ, ਗੁਰਮੁਖ ਸਾਰੇ ਸਤਿਕਾਰਤ ਨੇ। ਇੱਕ ਤੁਹਾਨੂੰ ਆਪਾਂ ਘਟਨਾ ਦੱਸ ਰਹੇ ਹਾਂ, ਪਿਆਰ ਨਾਲ ਸਰਵਣ ਕਰੋ। ਇੱਕ ਦਿਨ ਦੀ ਗੱਲ ਹੈ, ਦਾਸ ਰੋਜ਼ ਦੀ ਤਰ੍ਹਾਂ ਸੈਰ ਵਾਸਤੇ ਆਪਣੇ ਮਿੱਤਰ ਸੁਰਿੰਦਰ ਸਿੰਘ ਨਾਲ ਚੂਹੜਪੁਰ ਦਬਲਾਨ ਸਾਹਿਬ ਦੇ ਨੇੜੇ ਹੈ, ਜੋ ਦਬਲਾਨ ਸਾਹਿਬ ਰਹਿੰਦੇ ਸੀ ਅਸੀਂ ਉਦੋਂ, ਚੂਹੜਪੁਰ ਵਾਲੀ ਸੜਕ ਵੱਲ ਨਿਕਲਿਆ। ਅਸੀਂ ਦੋਨੋਂ ਗੱਲਾਂ ਬਾਤਾਂ ਕਰਦੇ ਬਹੁਤ ਤੇਜ਼ ਤੇਜ਼ ਸੈਰ ਕਰਦੇ ਜਾ ਰਹੇ ਹਾਂ। ਅਚਾਨਕ ਸਾਡੇ ਕੋਲ ਦੀ ਬਹੁਤ ਤੇਜ਼ ਕਾਰ ਲੰਘੀ। ਕਾਰ ਸਾਡੇ ਤੋਂ ਦੋ ਸੌ ਕੁ ਕਦਮ ਜਾ ਕੇ ਰੁਕ ਗਈ। ਸਾਨੂੰ ਨਹੀਂ ਸੀ ਪਤਾ ਕਿ ਕਿਸ ਦੀ ਕਾਰ ਹੈ। ਬਸ ਅਸੀਂ ਗੱਲਾਂ ਕਰਦੇ ਜਾ ਰਹੇ ਸੀ ਕਿ ਪਤਾ ਨਹੀਂ ਕਿਸ ਦੀ ਗੱਡੀ ਹੈ। ਅਚਾਨਕ ਜਦੋਂ ਅਸੀਂ ਕੋਲ ਪੁੱਜੇ, ਡਰਾਈਵਰ ਸਾਈਡ ਵਾਲਾ ਸੀਸਾ ਹੇਠਾਂ ਹੋਇਆ। ਅਸੀਂ ਲੰਘ ਜਾਣਾ ਸੀ ਅੱਗੇ, ਪਰ ਮੇਰੀ ਹੈਰਾਨਗੀ ਦੀ ਹੱਦ ਨਾ ਰਹੀ। ਆਪ ਡਰਾਈਵ ਕਰ ਰਹੇ ਸਨ ਕਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ dhadrianwale। ਉਹਨਾਂ ਹੱਥ ਨਾਲ ਇਸ਼ਾਰਾ ਕੀਤਾ ਤੇ ਅਸੀਂ ਖੁਸ਼ੀ-ਖੁਸ਼ੀ ਫਤਿਹ ਬੁਲਾਈ, ਹਾਲ ਚਾਲ ਪੁੱਛਿਆ ਉਹਨਾਂ। ਪੰਜ ਛੇ ਮਿੰਟ ਗੱਲਬਾਤ ਕਰਦੇ ਰਹੇ, ਫੇਰ ਅਸੀਂ ਫਤਿਹ ਬੁਲਾਈ ਤੇ ਵਾਪਸ ਆ ਗਏ। ਮੇਰੇ ਨਾਲ ਵਾਲਾ ਸਿੰਘ ਵੀ ਬਹੁਤ ਹੈਰਾਨ ਸੀ ਕਿ ਇੰਨਾ ਜਸ ਦੁਨੀਆ 'ਤੇ ਜਿਸ ਦਾ ਲੋਕ ਖੜ੍ਹਦੇ ਨੇ ਜਿਸ ਦੇ ਲਈ, ਉਹ ਸਾਡੇ ਨਿਮਾਣਿਆਂ ਲਈ ਇੰਨਾ ਟਾਈਮ ਖੜ੍ਹ ਗਏ। ਇੰਨੀ ਨਿਮਰਤਾ ਭਰੀਆਂ ਗੱਲਾਂ ਕੀਤੀਆਂ ਉਹਨਾਂ, ਬੜੇ ਪਿਆਰ ਨਾਲ ਮਿਲੇ, ਮਤਲਬ ਦਿਲ ਠੰਡਾ ਠਾਰ ਹੋ ਗਿਆ।
ਫਿਰ ਦੂਜੀ ਵਾਰ ਉਦੋਂ ਜਾਲਾਂ ਵਾਲੇ ਰੋਡ 'ਤੇ ਦਾਸ ਅਤੇ ਮਨਪ੍ਰੀਤ ਮਣੀ ਘੁੰਮ ਰਹੇ ਸੀ। ਇਹ ਵੀ ਪਿੰਡ ਦਬਲਾਨ ਸਾਹਿਬ ਦੇ ਲਾਗੇ ਹੀ ਹੈ। ਪਿੱਛੋਂ ਬਹੁਤ ਤੇਜ਼ ਤਿੰਨ ਕਾਰਾਂ ਆਈਆਂ ਔਰ ਸਾਡੇ ਕੋਲ ਦੀ ਅੱਗੇ ਲੰਘ ਗਈਆਂ। ਕਾਫੀ ਅੱਗੇ ਲੰਘ ਗਈਆਂ ਸਨ ਗੱਡੀਆਂ। ਫਿਰ ਉਹੀ ਗੱਡੀਆਂ ਬਹੁਤ ਤੇਜ਼ ਆਈਆਂ, ਮੁੜ ਕੇ ਸਾਡੀ ਸੇਧ 'ਤੇ ਆ ਕੇ ਖੜੋ ਗਈਆਂ। ਉਦੋਂ ਵੀ ਸਾਡੀ ਹੈਰਾਨਗੀ ਦੀ ਹੱਦ ਨਾ ਰਹੀ। ਅਸੀਂ ਜਾ ਕੇ ਗੁਰੂ ਫਤਿਹ ਬੁਲਾਈ। ਭਾਈ ਸਾਹਿਬ ਜੀ ਬਹੁਤ ਖੁਸ਼ ਹੋ ਕੇ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਅਤੇ ਆਪਣੇ ਹੱਥ ਤੋਂ ਉਤਾਰ ਕੇ ਰੁਦਰਾਕਸ਼ ਦੀ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਉਹਨਾਂ ਨੇ ਦਿੱਤੀ, ਜੋ ਅੱਜ ਵੀ ਪਈ ਹੈ। ਫੇਰ ਗੁਰੂ ਫਤਿਹ ਬੁਲਾਈ ਤੇ ਉਹਨਾਂ ਕਾਰਾਂ ਮੋੜ ਲਈਆਂ ਤੇ ਚਲੇ ਗਏ। ਜਿੱਥੇ ਮੈਂ ਸਾਰੀਆਂ ਸੰਪਰਦਾਵਾਂ ਗੁਰਸਿੱਖਾਂ ਦਾ ਸਤਿਕਾਰ ਕਰਦਾ ਹਾਂ, ਉੱਥੇ ਹੋਰ ਵੀ ਸਾਰੇ ਗੁਰਸਿੱਖਾਂ ਦਾ ਸਤਿਕਾਰ ਕਰੀਦਾ ਹੈ। ਸਾਡੇ ਲਈ ਸਾਰੇ ਗੁਰਸਿੱਖ ਸਤਿਕਾਰਤ ਹਨ, ਚਾਹੇ ਉਹ ਰਾੜੇ ਵਾਲੇ ਹੋਣ, ਟਕਸਾਲ ਵਾਲੇ ਗੁਰਮੁਖ ਹੋਣ, ਅਖੰਡ ਕੀਰਤਨੀਏ ਗੁਰਸਿੱਖ ਹੋਣ, ਨਾਨਕਸਰ ਵਾਲੇ ਗੁਰਸਿੱਖ ਹੋਣ, ਘਰਾਂ 'ਚ ਰਹਿਣ ਵਾਲੇ ਗੁਰਸਿੱਖ ਪਿਆਰੇ ਹੋਣ, ਨਿਰਮਲੇ ਗੁਰਸਿੱਖ ਹੋਣ, ਸਾਰੇ ਸਤਿਕਾਰਤ ਨੇ। ਤੁਸੀਂ ਵੀ ਭਾਈ ਸਾਰਿਆਂ ਦਾ ਹੀ ਸਤਿਕਾਰ ਕਰਿਆ ਕਰੋ। ਕੀ ਲੈ ਜਾਣਾ ਇੱਥੋਂ, ਪ੍ਰੇਮ ਪਿਆਰ ਨਾਲ ਰਿਹਾ ਕਰੋ। ਇੱਕ ਦੂਜੇ ਦੇ ਔਗਣ ਤੁਸੀਂ ਵੇਖਦੇ ਰਹਿੰਦੇ ਹੋ, ਮਾੜੀ ਮਾੜੀ ਗੱਲ ਚੁੱਕਦੇ ਰਹਿੰਦੇ ਹੋ, ਔਗਣ ਨਾ ਵੇਖਿਆ ਕਰੋ। ਸਾਰੇ ਗੁਰਮੁਖਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।